ਵਾਹਿਗੁਰੂ ਜੀ। ਸ਼ਲੋਕ। ਦੀਨ ਦਰਦ ਦੁਖ ਭੰਜਨ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੇ ਗਰੀਬਾਂ ਦੀ ਪੀੜਾ ਤੇ ਦੁੱਖਾਂ ਨੂੰ ਭੰਨਣ ਵਾਲੇ ਵਾਹਿਗੁਰੂ ਜੀ, ਹੇ ਘਟ ਘਟ ਵਿੱਚ ਪਰਿਪੂਰਨ, ਹੇ ਅਨਾਥਾਂ ਦੇ ਨਾਥ ਵਾਹਿਗੁਰੂ ਜੀ, ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ ਤੇ ਨਾਨਕ ਦੇ ਨਾਲ ਸਦਾ ਰਹੋ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਮੁਆ ਨਾਮ ਤੇਰੇ ਸੰਗ ਸਹਾਈ। ਜਿੱਥੇ ਕਹਿੰਦਾ ਮਾਤਾ ਪਿਤਾ, ਪੁੱਤਰ, ਮਿੱਤਰ ਤੇ ਭਰਾ ਤੇਰੇ ਨਾਲ ਨਹੀਂ ਹੋਣਗੇ, ਮਨ ਮੁਆ ਨਾਮ ਤੇਰੇ ਸੰਗ ਸਹਾਈ। ਜਿਹੜਾ ਨਾਮ ਹੈ ਪਰਮੇਸ਼ਰ ਦਾ, ਤੇਰੇ ਉੱਥੇ ਨਾਲ ਤੇਰੀ ਸਹਾਇਤਾ ਕਰੇਗਾ, ਤੇਰੇ ਸੰਗ ਵਿੱਚ ਹੋ ਸਹਾਇਤਾ ਕਰੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚੱਲੈ। ਕਹਿੰਦਾ ਜਿੱਥੇ ਮਹਾ ਭਿਆਨਕ ਜਮਦੂਤ ਹੈ, ਜਿਹੜੇ ਜੀਵ ਨੂੰ ਦਲ ਰਹੇ ਹਨ, ਤੇ ਉੱਥੇ ਤੇਰਾ ਜਿਹੜਾ ਨਾਮ ਹੈ, ਉਹ ਡਾਢੀ ਔਖਿਆਈ ਦੇ ਵਿੱਚ ਹਰੀ ਦਾ ਨਾਮ ਹੈ, ਪਲ ਵਿੱਚ ਤੇਰਾ ਉਧਾਰ ਕਰੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਹ ਮੁਸ਼ਕਲ ਹੋਵੇ ਅਤਿ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਕਹਿੰਦਾ ਜਿੱਥੇ ਅਨੇਕਾਂ ਤੈਨੂੰ ਵੱਡੀ ਔਖੀ ਵੀ ਔਖਾ ਹੋਵੇ, ਜਹ ਮੁਸ਼ਕਲ ਹੋਵੇ ਅਤਿ ਭਾਰੀ, ਜਿੱਥੇ ਤੈਨੂੰ ਬੜੀ ਮੁਸ਼ਕਲ ਦੇ ਵਿੱਚ ਹੋਵੇਗਾ ਨਾ ਤੂੰ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਤੇ ਜਿਹੜਾ ਹਰੀ ਦਾ ਨਾਮ ਹੈ ਪਰਮੇਸ਼ਰ ਦਾ ਜਿਹੜਾ, ਉਹ ਦੇ ਨਾਲ ਤੂੰ ਤੈਨੂੰ ਖਿਨ ਵਿੱਚੋਂ ਕੱਢ ਲਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਤੇਰਾ ਜਿਹੜਾ ਉਧਾਰ ਹੋ ਜਾਵੇਗਾ। ਅਨੇਕ ਪੁੰਨਿ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਹਰੈ।
ਹਰ ਕੋ ਨਾਮ ਖਿਨ ਮਾਹਿ ਉਧਾਰੀ। ਜਿੱਥੇ ਤੈਨੂੰ ਕੋਈ ਮੁਸ਼ਕਲ ਬਣਦੀ ਹੈ, ਮਹਾਰਾਜ ਜੀ ਕਹਿੰਦੇ ਜਿਹੜਾ ਹਰੀ ਦਾ ਨਾਮ ਹੈ, ਇੱਕ ਖਿਨ ਦੇ ਵਿੱਚ ਤੇਰਾ ਉਧਾਰ ਹੋ ਜਾਏਗਾ, ਤੇਰੀ ਸਹਾਇਤਾ ਕਰੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨਿਕ ਪੁੰਨਿ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਕਹਿੰਦੇ ਮਹਾਰਾਜ ਕਹਿੰਦੇ ਜਿੱਥੇ ਨਿਵਰਤੀ ਜਿਹੜੇ ਕਰਮਾਂ ਪ੍ਰਾਯਚਿਤ ਕਰਮ ਹੈ, ਉਹਨਾਂ ਦੇ ਨਾਲ ਪਾਪਾਂ ਦੀ ਜਿਹੜੀ ਨਿਵਰਤੀ ਨਹੀਂ ਹੁੰਦੀ ਹੈ, ਪ੍ਰਾਯਚਿਤ ਕਰਮਾਂ ਦੇ ਨਾਲ ਨਿਵਰਤੀ ਨਹੀਂ ਹੁੰਦੀ। ਮਹਾਰਾਜ ਜੀ ਕਹਿੰਦੇ ਜਿਹੜਾ ਹਰੀ ਦਾ ਨਾਮ ਹੈ, ਕੋਟ ਪਾਪ ਪਰਹਰੈ, ਤੇ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਾਵ ਹਰੀ ਦਾ ਨਾਮ ਹੈ ਜਿਹੜਾ ਕਰੋੜਾਂ ਜਿਹੜੇ ਕਰਮ ਹੈ ਸਾਡੇ, ਉਹਨਾਂ ਨੂੰ ਦੂਰ ਕਰ ਦਿੰਦਾ ਹੈ, ਪਾਪਾਂ ਦੇ ਕਰਮਾਂ ਨੂੰ। ਹਰ ਕੋ ਨਾਮ ਕੋਟ ਪਾਪ ਪਰਹਰੈ, ਕਰੋੜਾਂ ਪਾਪਾਂ ਨੂੰ ਦੂਰ ਕਰ ਦਿੰਦਾ ਹੈ, ਨਾਸ਼ ਕਰ ਦਿੰਦਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ। ਹੇ ਮੇਰੇ ਮਨ, ਗੁਰੂ ਰਾਹੀਂ ਨਾਮ ਨੂੰ ਜਪ। ਹੇ ਮੇਰੇ ਮਨ, ਗੁਰੂ ਰਾਹੀਂ ਨਾਮ ਦਾ ਜਪਣਾ ਕਰ, ਨਾਨਕ ਪਾਵੋ ਸੁਖ ਘਨੇਰੇ। ਫਿਰ ਕਿਆ ਹੋਵੇਗਾ? ਕਹਿੰਦੇ ਬਹੁਤ ਸੁੱਖਾਂ ਦੀ ਪ੍ਰਾਪਤ ਹੋ ਜਾਣਗੇ। ਗੁਰੂ ਮਹਾਰਾਜ ਜੀ ਆਖ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਦੂਸਰੀ ਜੋ ਪਦਾ ਹੈ, ਦੂਸਰੀ ਪੌੜੀ ਦਾ ਮਹਾਰਾਜ ਜੀ ਸਮਝਾ ਰਹੇ ਹਨ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਇਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਮਹਾਰਾਜ ਜੀ ਕਹਿੰਦੇ ਉਹ ਵੀ ਬੜਾ ਦੁਖੀ ਹੈ, ਪਰ ਸੁਖੀ ਕਿਸ ਤਰ੍ਹਾਂ ਹੋ ਜਾਵੇ? ਹਰ ਕਾ ਨਾਮ ਜਪਤ ਹੋਏ ਸੁਖੀਆ। ਹਰਿ ਜਿਹੜਾ ਨਾਮ ਹੈ ਜਪਦਿਆਂ ਜਪਦਿਆਂ ਸੁਖੀ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਲੱਖ ਕਰੋੜੀ ਬੰਧ ਨਾ ਪਰੈ, ਹਰ ਕਾ ਨਾਮ ਜਪਤ ਨਿਸ ਤਰੈ। ਲੱਖਾਂ ਕਰੋੜਾਂ ਜਿਹੜੇ ਮਾਇਆ ਦੇ ਖਜ਼ਾਨੇ ਇਕੱਠੇ ਕਰਨ ਨਾਲ ਜਿਹੜੀ ਤ੍ਰਿਸ਼ਨਾ ਹੈ, ਇਹਨੂੰ ਬੰਨ ਨਹੀਂ ਲੱਗਦਾ। ਤ੍ਰਿਸ਼ਨਾ ਰੂਪੀ ਨਦੀ ਹੈ ਜਿਹੜੀ, ਲੱਖ ਕਰੋੜੀ ਬੰਧ ਨਾ ਪਰੈ, ਹਰ ਕਾ ਨਾਮ ਜਪਤ ਨਿਸ ਤਰੈ। ਹਰਿ ਦਾ ਨਾਮ ਜਿਹੜਾ ਜਪਦੇ ਜਪਦਿਆਂ ਇਸ ਨਦੀ ਨੂੰ ਫਿਰ ਤਰ ਜਾਂਦਾ ਹੈ ਜੀਵ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨਕ ਰੰਗ ਅਨਕ ਮਾਇਆ ਰੰਗ ਤਿਖ ਨਾ ਬੁਝਾਵੈ। ਕਹਿੰਦਾ ਜਿਹੜਾ ਮਾਇਆ ਦੇ ਜਿਹੜੇ ਖੇਲ ਤਮਾਸ਼ੇ ਹੈ, ਅਨਕ ਮਾਇਆ ਰੰਗ, ਜਿਹੜੇ ਮਾਇਆ ਦੇ ਅਨੇਕੇ ਰੰਗ ਹੈ ਜਿਹੜੇ, ਮਹਾਰਾਜ ਜੀ ਕਹਿੰਦੇ ਇਹਦੇ ਨਾਲ ਜਿਹੜੀ ਤੇਰੀ ਤ੍ਰਿਸ਼ਨਾ ਹੈ ਜਿਹੜੀ ਉਹ ਬੁਝਦੀ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਾਇਆ ਨਾਲ ਹੋਰ ਤ੍ਰਿਸ਼ਨਾ ਵੱਧ ਜਾਂਦੀ ਹੈ। ਹਰ ਕਾ ਨਾਮ ਜਪਤਾ ਅਘਾਵੈ, ਜਿਹੜਾ ਹਰੀ ਦਾ ਨਾਮ ਇਹਨੂੰ ਜਪਣ ਦੇ ਨਾਲ ਤੇਰੀ ਜਿਹੜੀ ਤ੍ਰਿਪਤੀ ਹੋ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈ ਮਾਰਗ ਉਹ ਜਾਤ ਅਕੇਲਾ, ਤੈ ਹਰ ਨਾਮ ਸੰਗ ਹੋਤ ਸੁਹੇਲਾ। ਜਿਸ ਰਾਸਤੇ ਤੇ ਜੀਵ ਨੇ ਇਕੱਲੇ ਨੇ ਜਾਣਾ ਹੈ, ਉੱਥੇ ਜਿਹੜਾ ਹਰੀ ਦਾ ਨਾਮ ਹੈ ਉਹ ਤੇਰੀ ਸਹਾਇਤਾ ਕਰੇਗਾ, ਸਾਥੀ ਬਣ ਕੇ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਐਸਾ ਨਾਮ ਮਨ ਸਦਾ ਧਿਆਈਐ। ਹੁਣ ਪੰਜਵੇਂ ਪਿਤਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਮਝਾ ਰਹੇ ਹਨ ਕਿ ਐਸਾ ਨਾਮ ਹੈ ਜਿਹੜਾ ਪਰਮੇਸ਼ਰ ਦਾ ਵੀ ਤੇਰੇ ਜਿਹੜਾ ਨਾਲ ਚੱਲਣਾ ਹੈ, ਤੇਰਾ ਸਾਥੀ ਬਣੇਗਾ। ਕਹਿੰਦਾ ਮਹਾਰਾਜ ਕਹਿੰਦੇ ਐਸਾ ਜਿਹੜਾ ਨਾਮ ਹੈ ਇਹ ਮੇਰੇ ਮਨ ਸਦਾ ਧਿਆਨਾ ਕਰ, ਸਦਾ ਵਾਸਤੇ ਧਿਆਨ ਸਿਮਰਨ ਕਰਦਾ ਸਦਾ ਵਾਸਤੇ। ਨਾਨਕ ਗੁਰਮੁਖ ਪਰਮ ਗਤ ਪਾਈਐ। ਕਹਿੰਦਾ ਗੁਰੂ ਵਾਲਾ ਬਣ ਕੇ ਜਿਹੜੀ ਪਰਮ ਗਤੀ ਪਾ ਲਈਦੀ ਹੈ। ਗੁਰੂ ਪਿਤਾ ਜੀ ਪੰਜਵੇਂ ਪਾਤਸ਼ਾਹ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਛੁਟਤ ਨਹੀਂ ਕੋਟ ਲੱਖ ਬਾਹੀ। ਇਹ ਹੁਣ ਤੀਸਰਾ ਜਿਹੜਾ ਪਦਾ ਉਹ ਸ਼ੁਰੂ ਹੋਇਆ ਦੂਸਰੀ ਪੌੜੀ ਦਾ। ਛੁਟਤ ਨਹੀਂ ਕੋਟ ਲੱਖ ਬਾਹੀ, ਜੇ ਜੀਵ ਜਾਂ ਸੱਜਣ ਮਿੱਤਰ ਲੱਖਾਂ ਕਰੋੜੀ ਸੰਬੰਧੀ ਹਨ, ਉਹਨਾਂ ਦਾ ਜਿਹੜਾ ਆਸਰਾ ਜੇ ਹੈ ਉਹਦੇ ਨਾਲ ਵੀ ਜਿਹੜਾ ਉਹ ਛੁਟਕਾਰਾ ਨਹੀਂ ਹੋ ਸਕਦਾ ਹੈ ਜੀਵ ਦਾ। ਤੈ ਨਾਮ ਜਪਤੈ ਪਾਰ ਪਰਾਈ, ਤੇ ਉੱਥੇ ਜਿਹੜਾ ਹੈ ਨਾਮ ਜਪਣ ਨਾਲ ਉਹ ਪਾਰ ਉਤਾਰਾ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨੇਕ ਬਿਘਨ ਜੈ ਆਏ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਜਿੱਥੇ ਕਹਿੰਦੇ ਅਨੇਕਾਂ ਹੀ ਵਿਘਨ ਬੰਦੇ ਉੱਤੇ ਆ ਜਾਣ, ਜੈ ਮੁਸ਼ਕਲ ਹੋਵੇ ਅਤਿ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਅਨੇਕ ਵਿਘਨ ਜੈ ਆਏ ਸੰਘਾਰੈ, ਜੇ ਮਤਲਬ ਉਹਨੂੰ ਸੰਘਾਰ ਦਾ ਮਤਲਬ ਹੁੰਦਾ ਹੈ ਮਾਰਦੇ ਹਨ, ਘੇਰਦੇ ਹਨ, ਬੁਰੀ ਦੁਰਦਸ਼ਾ ਕਰ ਦਿੰਦੇ ਹਨ। ਅਨੇਕਾਂ ਵਿਘਨ ਜਿਹੜੇ ਆ ਗਏ, ਮਹਾਰਾਜ ਕਹਿੰਦੇ ਉਹਨਾਂ ਤੋਂ ਬਚਣ ਦੇ ਕਿਸ ਤਰ੍ਹਾਂ, ਮਾਰ ਤੋਂ ਆਪਾਂ ਕਿਸ ਤਰ੍ਹਾਂ ਬਚਦੇ ਹਾਂ? ਫਿਰ ਹਰ ਕਾ ਨਾਮ ਤਤਕਾਲ ਉਧਾਰੈ। ਤਤਕਾਲ ਕਹਿੰਦੇ ਕਿ ਖਿੰਨ ਵਿੱਚ ਹਰਿ ਜਿਹੜਾ ਨਾਮ ਹੈ ਪਰਮੇਸ਼ਰ ਦਾ, ਉਹ ਜੀਵ ਦਾ ਉਧਾਰ ਕਰ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਨੇਕ ਜੋਨ ਜਨਮੈ ਮਰ ਜਾਮ, ਨਾਮ ਜਪਤ ਪਾਵੈ ਬਿਸ਼ਰਾਮ। ਕਹਿੰਦਾ ਅਨੇਕਾਂ ਜੂਨਾਂ ਵਿੱਚ ਜੀਵ ਹੈ ਜਿਹੜਾ ਇਹ ਜੰਮਦਾ ਹੈ ਪੈ ਅਨੇਕਾਂ ਜੂਨਾਂ ਵਿੱਚ ਪੈ ਕੇ ਜੰਮਦਾ ਮਰਦਾ ਹੈ। ਪਰ ਜਿਹੜਾ ਨਾਮ ਹੈ, ਮਹਾਰਾਜ ਜੀ ਕਹਿੰਦੇ ਨਾਮ ਜਪਤ ਪਾਵੈ ਵਿਸ਼ਰਾਮ, ਇਹਦੇ ਨਾਲ ਇਸ ਨੂੰ ਵਿਸ਼ਰਾਮ ਪ੍ਰਾਪਤ ਕਰ, ਵਿਸ਼ਰਾਮ ਨੂੰ ਪ੍ਰਾਪਤ ਕਰ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹਦੇ ਅੰਦਰ ਨਾ ਜਿਹੜਾ ਨਾਮ ਹੈ, ਜਿਹੜਾ ਵਿਸ਼ਰਾਮ ਵੱਲ ਹੁੰਦਾ ਹੈ, ਜਿਹੜੀ ਇਹਦੀ ਅਵਸਥਾ ਹੈ ਉਹ ਟਿਕਾਊ ਵਿੱਚ ਆ ਜਾਂਦਾ ਹੈ। ਜਦੋਂ ਨਾਮ ਜਪਦਾ ਨਾ, ਇਹਦੀ ਅਵਸਥਾ ਟਿਕਾਊ ਵਿੱਚ ਆ ਜਾਂਦੀ ਹੈ। ਹਉ ਮੈਲਾ ਮਲ ਕਬਹੂ ਨਾ ਧੋਵੈ, ਹਰਿ ਕਾ ਨਾਮ ਕੋਟ ਪਾਪ ਖੋਵੈ। ਕਹਿੰਦਾ ਕੋਈ ਹੋਰ ਐਸਾ ਸਾਧਨ ਨਹੀਂ ਹੈ ਜਿਹੜਾ ਹਉਮੈ ਦੀ ਮੈਲ ਹੈ। ਹਉ ਮੈਲਾ ਮਲ ਕਬਹੂ ਨਾ ਧੋਵੈ, ਕਹਿੰਦਾ ਇਹਨੂੰ ਕੋਈ ਹੋਰ ਜਿਹੜਾ ਐਸਾ ਸਾਧਨ ਹੈ ਨਹੀਂ ਧੋ ਸਕਦਾ ਹੈ। ਹਰਿ ਕਾ ਨਾਮ ਕੋਟ ਪਾਪ ਖੋਵੈ ਖੋਵੈ। ਜਿਹੜਾ ਹਰੀ ਦਾ ਨਾਮ ਹੈ ਕਰੋੜਾਂ ਪਾਪਾਂ ਨੂੰ ਦੂਰ ਕਰ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਐਸਾ ਨਾਮ ਜਪਹੁ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਜਿਹੜਾ ਐਸਾ ਨਾਮ ਹੈ ਮਹਾਰਾਜ ਜੀ ਕਹਿੰਦੇ ਪ੍ਰੇਮ ਦੇ ਨਾਲ ਜਪ ਤੇ ਸਾਧੂ ਦੇ ਸੰਗਤ ਕਰ ਨਾਲ, ਮਹਾਰਾਜ ਜੀ ਕਹਿੰਦੇ ਨਾਨਕ ਪਾਈਐ ਸਾਧ ਕੇ ਸੰਗ। ਕਹਿੰਦੇ ਪਰ ਉਹ ਨਾਮ ਹੈ ਜਿਹੜਾ ਸਾਧੂ ਸੰਗਤ ਦੇ ਵਿੱਚ ਇਹ ਪ੍ਰਾਪਤ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿਣ ਦਾ ਮਤਲਬ ਹੈ ਜਿਹੜਾ ਨਾਮ ਦਾ ਜਪਣਾ ਹੈ ਸੰਗਤ ਦੇ ਵਿੱਚ, ਮਹਾਰਾਜ ਕਹਿੰਦੇ ਆ ਤੇ ਫਿਰ ਜਪ, ਇਹ ਜਿਹੜਾ ਬਹੁਤ ਬੜਾ ਫਲ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹੁਣ ਜਿਹੜਾ ਚੌਥਾ ਪਦਾ ਹੈ, ਦੂਸਰੀ ਪੌੜੀ ਦਾ ਸ਼ੁਰੂ ਹੋਣ ਲੱਗਿਆ ਹੈ। ਕਿਰਪਾ ਕਰੋ ਜੀ। ਜੈ ਮਾਰਗੇ ਗਨੇ ਜਾਹਿ ਨਾ ਕੋਸਾ। ਕਹਿੰਦਾ ਹੈ ਉਹ ਰਸਤਾ ਬਹੁਤ ਲੰਬਾ ਹੈ ਜੀ, ਵਾਸਤੇ ਬੜਾ ਪੈਂਡਾ ਜਿਹਦੇ ਉੱਤੇ ਜਾਣਾ ਹੈ, ਉਹਦੇ ਜਿਹੜੇ ਕੋਹ ਹੈ ਉਹ ਗਿਣੇ ਨਹੀਂ ਜਾਂਦੇ ਹੈ। ਫਿਰ ਮਹਾਰਾਜ ਕਹਿੰਦੇ ਅੱਗੇ ਸਮਝਾ ਰਹੇ ਨੇ, ਹਰਿ ਕਾ ਨਾਮ ਮੁਆ ਸੰਗ ਤੋਸਾ। ਇਹ ਜਿਹੜਾ ਹਰੀ ਦਾ ਨਾਮ ਹੈ ਵਾਹਿਗੁਰੂ ਜੀ ਦਾ, ਪਰਮੇਸ਼ਰ ਦਾ, ਉਹ ਤੇਰੇ ਨਾਲ ਤੋਸਾ ਹੋਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਦੋਂ ਅਸਾਂ ਕਿਸੇ ਯਾਤਰਾ ਤੇ ਜਾਂਦੇ ਹਾਂ, ਉਹਦੇ ਨਾਲ ਖਾਣ ਪੀਣ ਦੀਆਂ ਚੀਜ਼ਾਂ ਲੈ ਜਾਂਦੇ ਹਾਂ। ਜਿਹੜਾ ਨਾਮ ਹੈ ਇੱਥੇ ਮਹਾਰਾਜ ਜੀ ਕਹਿੰਦੇ ਉਹ ਤੁਹਾਡੇ ਵਾਸਤੇ ਤੋਸਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਹ ਪੈਂਡੇ ਮਾ ਅੰਧ ਗੁਬਾਰਾ, ਹਰਿ ਕਾ ਨਾਮ ਸੰਗ ਉਜਿਆਰਾ।
ਕਹਿੰਦੇ ਜਿਹੜਾ ਰਸਤਾ ਜਿਹੜਾ ਵਿਖੜਾ ਹੈ, ਬੜਾ ਹਨੇਰਾ, ਹਨੇਰ ਗੁਬਾਰ ਹੈ ਉੱਥੇ। ਉੱਥੇ ਫਿਰ ਜੀਵ ਨੂੰ ਮਹਾਰਾਜ ਕਹਿੰਦੇ, ਜੈ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਹੁਣ ਜਦੋਂ ਹਨੇਰਾ ਹੋ ਗਿਆ ਉੱਥੇ, ਤੇ ਉਹ ਹਨੇਰੇ ਵਿੱਚ ਸਾਨੂੰ ਚਾਨਣ ਦੀ ਲੋੜ ਤਾਂ ਪੈਂਦੀ ਹੈ। ਇਸ ਕਰਕੇ ਜਿਹੜਾ ਹਰੀ ਦਾ ਨਾਮ ਹੈ, ਮਹਾਰਾਜ ਕਹਿੰਦੇ, ਉਹ ਤੇਰੇ ਸੰਗ ਜਿਹੜਾ ਚਾਨਣ ਕਰ ਦੇਵੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਾਂ, ਜਾਂ ਪੰਥ ਤੇਰਾ ਕੋ ਨਾ ਸੁਜਾਣੂ। ਕਹਿੰਦੇ ਜਿਹੜੇ ਰਸਤੇ ਉੱਪਰ ਤੂੰ ਚੱਲਦਾ ਹੈ, ਉੱਥੇ ਤੇਰਾ ਕੋਈ ਜਾਣਕਾਰ ਨਹੀਂ ਹੋਵੇਗਾ। ਜਿਸ ਰਸਤੇ ਵਿੱਚ ਤੇਰਾ ਕੋਈ ਜਾਣੂ ਨਹੀਂ ਹੋਵੇਗਾ, ਮਹਾਰਾਜ ਕਹਿੰਦੇ, ਜਾਂ ਪੰਥ ਤੇਰਾ ਕੋ ਨਾ ਸੁਜਾਣੂ। ਵੇ ਮਹਾਰਾਜ ਕਹਿੰਦੇ ਕਿਆ ਉੱਥੇ ਸਹਾਇਤਾ ਕੌਣ ਕਰੇਗਾ? ਹਰ ਕਾ ਨਾਮ ਤੈ ਨਾਲ ਪਛਾਨੂ। ਤੇ ਜਿਹੜਾ ਹਰੀ ਦਾ ਨਾਮ ਹੈ, ਉੱਥੇ ਤੇਰੇ ਨਾਲ ਉਹ ਸਿਆਣੂਗਾ, ਤੈਨੂੰ ਪਛਾਣੂਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੈ ਮਹਾ ਭਿਆਨ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਕਹਿੰਦਾ ਜਿੱਥੇ ਉਹ ਰਸਤਾ ਹੈ, ਜੈ ਮਹਾ ਭਿਆਨ ਤਪਤ ਬਹੁ ਘਾਮ, ਕਹਿੰਦੇ ਉੱਥੇ ਬੜੀ ਤਪਸ਼ ਹੈ, ਤਪਸ਼ ਹੋਵੇਗੀ, ਧੁੱਪ ਹੋਵੇਗੀ। ਤੇ ਉਹ ਤੋਂ ਬਚਣ ਵਾਸਤੇ ਫਿਰ ਮਹਾਰਾਜ ਕਹਿੰਦੇ, ਤੈ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਤੇ ਜਿਹੜਾ ਹਰੀ ਦਾ ਨਾਮ ਹੈ, ਵਾਹਿਗੁਰੂ ਜੀ ਦਾ, ਪਰਮੇਸ਼ਰ ਦਾ, ਉਹ ਤੇਰੇ ਉੱਤੇ ਛਾਵਾਂ ਉਹਦੀ ਹੋ ਜਾਵੇਗੀ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਾਂ ਤ੍ਰਿਖਾ ਮਨ ਤੁਝ ਆਕਰਖੈ, ਤੈ ਨਾਨਕ ਹਰ ਹਰ ਅੰਮ੍ਰਿਤ ਬਰਖੈ। ਜਾਂ ਤ੍ਰਿਖਾ, ਕਹਿੰਦਾ ਜਿੱਥੇ ਤੈਨੂੰ ਤਰੇਹ, ਤੈਨੂੰ ਪਿਆਸ ਬੜੀ ਸਤਾਊਗੀ, ਮਹਾਰਾਜ ਕਹਿੰਦੇ, ਆਕਰਖ ਦਾ ਹੁੰਦਾ, ਜਾਂ ਤ੍ਰਿਖਾ ਮਨ ਤੁਝ ਆਕਰਖੈ, ਜੇ ਤੈਨੂੰ ਪਿਆਸ ਬਹੁਤ ਲੱਗੀ ਹੋਵੇਗੀ ਪਿਆਸ, ਤੇ ਤੈਨੂੰ ਸਤਾਵੇਗੀ, ਫਿਰ ਉੱਥੇ ਮਹਾਰਾਜ ਕਹਿੰਦੇ ਕਿਆ ਕਰਨਾ ਹੋਵੇਗਾ? ਉੱਥੇ ਤੇਰੀ ਸਹਾਇਤਾ ਕਿਸੇ ਨੇ ਕਰਨੀ। ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ। ਜੇ ਹਰੀ ਦਾ ਨਾਮ ਆਪਾਂ ਜਪਿਆ ਹੋਊਗਾ ਨਾ, ਤੇ ਉਹ ਜਿਹੜੀ ਅੰਮ੍ਰਿਤ ਰੂਪੀ ਵਰਸ਼ਾ, ਨਾਮ ਹਰੀ ਦਾ ਜਿਹੜਾ ਅੰਮ੍ਰਿਤ ਰੂਪੀ ਹੈ, ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ, ਜੇ ਹਰੀ ਦੇ ਨਾਮ ਦੀ ਤੇਰੇ ਉੱਤੇ ਵਰਸ਼ਾ ਹੋਵੇਗੀ, ਕਰੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੱਥੇ ਜਿਹੜੀਆਂ ਇਹ ਚਾਰ ਦੂਸਰੀ ਅਸ਼ਟਪਦੀ ਦੇ ਜਿਹੜੇ ਚਾਰ ਪਦੇ ਸੰਪੂਰਨ ਹੋਏ ਹਨ। ਸੋ ਮਹਾਰਾਜ ਦਾ ਬਹੁਤ ਬਹੁਤ ਕੋਟਿ ਕੋਟਿ ਧੰਨਵਾਦ ਕਰਦੇ ਹਾਂ, ਬੱਚਿਆਂ ਦਾ ਧੰਨਵਾਦ ਹੈ। ਤੇ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।